ਟੀਮ ਵੱਲੋਂ ਖੇਡਦਾ ਹੈ ਬਿੰਦਰ ਬੇਗੋ ਵਾਲੀਏ ਦਾ, ਰਣਜੀਤ ਰਾਏ ਹੋਣਾ ਦਾ, ਸਤਨਾਮ ਬੈਂਸ ਹੋਣਾ ਦਾ, ਜਾਂ ਸੁੱਪਲ ਹੋਣਾ ਦਾ, ਹੀਰਾ ਬ੍ਰਦਰ ਦਾ ਵੱਡਾ ਰੋਲ। ਆਓ ਇੱਕ ਪਾਸੇ ਕਹਿੰਦੇ ਪ੍ਰੀਤ ਆ ਭਾਈ ਲੱਧੂ ਵਾਲਾ ਮੇਰੇ ਮਿੱਤਰੋ, ਪ੍ਰੀਤ ਭਾਈ ਲੱਧੂ ਦੀ ਧਰਤੀ ਲੱਗਿਆ ਜ਼ੋਰ। ਉਹ ਬੇਗੋ ਵਾਲਿਓ ਕਿਵੇਂ ਹੋ ਫਿਰ?
ਔਰ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ।
ਬਹੁਤ ਸਤਿਕਾਰ ਵੀਰੇ, ਬਹੁਤ ਬਹੁਤ ਧੰਨਵਾਦ, ਕਿਉਂਕਿ ਖੇਡ ਪ੍ਰੇਮੀਆਂ ਕਰਕੇ ਹੀ ਇਹ ਖੇਡੀ ਜਾਏ ਕਬੱਡੀ। ਹੱਲਾ ਸ਼ੇਰੀ ਸ਼ਾਬਾਸ਼ੇ ਬਣ ਜਾਂਦੀ ਹੈ ਗੱਲ ਵੱਡੀ। ਮਾਣ ਤਾਣ ਤੇ ਰੁਤਬੇ ਬਖਸ਼ਣ ਦਿਲ ਦਰਿਆਵਾਂ ਵਰਗੇ ਆ ਰਾਜੇ ਖੇਲੇ ਜੁਗ ਜੁਗ ਜੀਵਨ।
ਓ ਯਾਰ ਭਰਾਵਾਂ ਵਰਗੇ, ਵੀਰ ਭਰਾਵਾਂ ਵਰਗੇ, ਯਾਰ ਭਰਾਵਾਂ ਵਰਗੇ। ਆਓ ਫਰਿਆਦ ਮਾਰਦਾ ਫਾਪੀਆਂ। ਇਹ ਕਹਿੰਦੇ ਕਦੇ ਸਿੱਧਵਾਂ ਦੋਨਾਂ, ਕਦੇ ਧਾਲੀਵਾਲ ਦੋਨਾਂ, ਕਦੇ ਮਨਸੂਰਵਾਲ ਦੋਨਾਂ, ਇਹ ਦੋਨੇ ਕਰਕੇ ਮਸ਼ਹੂਰ ਇਹ ਧਰਤੀ ਕਹਿੰਦੇ ਕਪੂਰਥਲੇ ਦੀ। ਜੇ ਮਾਝੇ ਚਲੇ ਜਾਓ ਤੇ ਪਿੰਡ ਆਉਂਦੇ ਆ ਚਾਟੀ ਪਿੰਡ, ਉਹ ਬੱਚੀ ਪਿੰਡ, ਉਹ ਧੁਰਕ ਪਿੰਡ, ਸੂਰ ਪਿੰਡ ਰੁਪਿੰਦਰਾ।
ਆ ਬੜੇ ਮਸ਼ਹੂਰ ਜੇ ਪਿੰਡ ਨੇ, ਪਰ ਅੱਜ ਬੇਗੋਵਾਲ, ਬੇਗੋਵਾਲ ਦੇ ਵਿੱਚ ਕਹਿੰਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਚਾਂਗਲੀ ਸ਼ਰਮੇ ਦੀ ਰੇਡ, ਜਾਫੀ ਤਿਆਰ ਨੇ। ਲੈ ਵੀ ਫਰਿਆਦ, ਆਹ ਲੱਗਿਆ ਪਿਆ ਜ਼ੋਰ। ਚਾਂਗਲੀ ਕਹਿੰਦੇ ਬੜਾ ਵਧੀਆ ਖਿਡਾਰੀ, ਬੜਾ ਪਿੰਡ ਧੁਲੇਤਾ। ਇਹ ਗੁਰਾਂ ਦੇ ਇਲਾਕੇ ਦੇ ਮੇਰੇ ਵੀਰੋ ਨਗਰ ਨੇ, ਬੜੇ ਮਸ਼ਹੂਰ ਜੇ ਨਗਰ ਨੇ। ਆਓ ਸੰਘਰਸ਼ੀ ਯੋਧਿਆਂ ਦੇ ਪਿੰਡ ਨੇ। ਆਓ ਸਾਹਮਣੇ ਲੱਗਿਆ ਜ਼ੋਰ ਤੇ ਪੁਆਇੰਟ ਜਿਹੜਾ ਹੈ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ। ਲੈ ਵੀ ਰਮਨਿਆ, ਮੇਲਾ ਸਿਰੇ ਦਾ, ਦੁਨੀਆ ਦੀ ਕਰੀਮ ਖੇਡ ਰਹੀ। ਲਓ ਫਰਿਆਦ, ਫਰਿਆਦ ਦਾ ਜੱਫਾ, ਜੱਫੇ ਤਿੰਨ ਹੋ ਗਏ, ਪਰ ਜੱਫੇ ਕਹਿੰਦੇ ਲਗਾਤਾਰ ਲੱਗਣਗੇ ਤੇ ਫਿਰ ਹੋ ਜਾਂਦਾ। ਆਓ ਸਾਹਮਣੇ ਪੈਂਦੀ ਰੇਡ, ਇੱਕ ਪਾਸੇ ਫਰਿਆਦ ਦੀ ਕਬੱਡੀ ਤੇ ਜੱਫਾ ਕਿਹਦਾ ਲੱਗਣਾ, ਗੱਲ ਸਮੇਂ ਦੀ ਹੋਣੀ ਹੈ। ਆਜ਼ਾਦ ਕਬੱਡੀ ਕਲੱਬ ਸ਼ੱਕਰਪੁਰ ਦੀ ਟੀਮ ਹੈ। ਆਓ ਡਬਲ ਟੱਚ ਦਾ ਇਸ਼ਾਰਾ ਹੈ ਤੇ ਪੁਆਇੰਟ ਜਿਹੜਾ ਰਾਮ ਸਿੰਘ ਜੀ ਗੁਰੂ ਵਾਲੀ।
ਸਾਡੇ ਰਮਨਵੀਰ ਦੇ ਮਾਤਾ ਜੀ ਹੈ, ਸਾਡੇ ਮਾਤਾ ਜੀ ਪਹੁੰਚੇ ਨੇ, ਮਾਂ ਬਲਜੀਤ ਕੌਰ ਜੀ। ਅਸੀਂ ਜੀ ਆਇਆਂ ਨੂੰ ਵੀ ਆਖਾਂਗੇ ਤੇ ਮੁਬਾਰਕਾਂ ਵੀ ਦੇਵਾਂਗੇ ਵੀ ਇਹ ਚੋਟੀ ਦਾ ਮੇਲਾ ਹੋ ਗਿਆ। ਆਓ ਤੁਹਾਡੇ ਨਗਰਾਂ ਦੇ ਵਿੱਚ ਚੋਟੀ ਦਾ ਮੁਕਾਬਲਾ। ਇਹ ਪਰ ਕਹਿੰਦੇ ਫਰਿਆਦ ਹੈ ਮੇਰੇ ਮਿੱਤਰੋ, ਇਹਨੂੰ ਤੇ ਨਹੁੰ ਫੜਾਇਆ ਵੀ ਮਾੜਾ, ਇਹਨੂੰ ਤੇ ਨਹੁੰ ਫੜਾਇਆ ਵੀ ਮਾੜਾ।